Punjab ਦੇ ਵਿੱਚ ਸੜਕਾਂ ਤੇ ਚੱਲਣਾ ਤਾਂ ਪਹਿਲਾਂ ਹੀ ਮਹਿੰਗਾ ਹੋ ਚੁੱਕਾ ਸੀਗਾ, ਕਿਉਂਕਿ ਰੋਡ ਟੈਕਸ, ਟੋਲ ਟੈਕਸ ਨੇ ਲੋਕਾਂ ਦੀ ਮੱਤ ਮਾਰੀ ਹੋਈ ਸੀਗੀ, ਤੇ ਹੁਣ ਇੱਕ ਨਵਾਂ ਟੈਕਸ ਸੜਕਾਂ ਦੇ ਕਿਨਾਰੇ ਕਾਰੋਬਾਰ ਕਰਨ ਜਾਂ ਰਹਿਣ ਦੇ ਉੱਤੇ ਵੀ ਲੱਗਦਾ ਨਜ਼ਰ ਆ ਰਿਹਾ, ਜਿਹਦਾ ਖੁਲਾਸਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕੀਤਾ। ਖਹਿਰਾ ਹੋਰੀ ਸਾਡੇ ਨਾਲ ਨੇ। ਖਹਿਰਾ ਸਾਹਿਬ, ਕੀ ਹੈ ਜਿਹੜਾ ਤੁਸੀਂ ਕਹਿੰਦੇ ਕਿ ਕੱਛ ਚੋਂ ਮੂੰਗਲੀ ਕੱਢ ਕੇ ਜਿਹੜਾ ਉਹ ਸਰਕਾਰ ਨੇ ਟੈਕਸ ਲਾ ਦਿੱਤਾ ਹੈ ਪੰਜਾਬ ਦੇ ਲੋਕਾਂ ਤੇ?
ਤੁਸੀਂ ਠੀਕ ਫਰਮਾਇਆ ਕਿ ਪਹਿਲਾਂ ਹੀ ਟੈਕਸੇਸ਼ਨ ਇੰਨੀ ਹੈਵੀ ਆ, ਖਾਸ ਤੌਰ ਤੇ ਰੋਡ ਟੈਕਸ ਹੈ, ਟੋਲ ਟੈਕਸ ਹੈ ਜਿਹੜਾ ਸੜਕਾਂ ਨਾਲ ਕਨੈਕਟਡ। ਲੇਕਿਨ ਅੱਜ PWD department ਜਿਹੜੀ ਪੰਜਾਬ ਸਰਕਾਰ ਦੀ, ਇਹਨਾਂ ਨੇ ਇੱਕ ਨਵਾਂ ਬੈਕ ਡੋਰ ਰਾਹੀਂ, ਚੋਰ ਦਰਵਾਜ਼ੇ ਰਾਹੀਂ ਟੈਕਸ ਉਗਰਾਉਣਾ ਸ਼ੁਰੂ ਕਰ ਦਿੱਤਾ ਔਰ ਇਸ ਟੈਕਸ ਦਾ ਨਾਮ ਰੱਖਿਆ access tax. ਯਾਨੀ ਕਿ ਜਿਹੜੀਆਂ ਵੀ ਪ੍ਰਾਪਰਟੀਆਂ ਕਮਰਸ਼ੀਅਲ, ਚਾਹੇ ਉਹ ਮੈਰਿਜ ਪੈਲੇਸ ਜਾਂ ਪੈਟਰੋਲ ਪੰਪ ਜਾਂ ਰੈਸਟੋਰੈਂਟਸ ਜਾਂ ਸ਼ੋਰੂਮ ਨੇ, ਜਿਹੜੀਆਂ ਸਟੇਟ ਹਾਈਵੇਜ਼ ਦੇ ਉੱਤੇ, ਨੈਸ਼ਨਲ ਹਾਈਵੇਜ਼ ਦੇ ਉੱਤੇ ਜਾਂ ਮੇਜਰ ਡਿਸਟ੍ਰਿਕਟ ਰੋਡਸ ਤੇ ਆਉਣਗੀਆਂ, ਸ਼ਡਿਊਲ ਰੋਡਸ ਤੇ ਆਉਣਗੀਆਂ, ਉਹ ਸਾਰੀਆਂ ਪ੍ਰਾਪਰਟੀਆਂ, ਕਮਰਸ਼ੀਅਲ ਪ੍ਰਾਪਰਟੀਆਂ ਨੂੰ 1.5 ਲੱਖ ਰੁਪਏ ਤੋਂ ਲੈ ਕੇ 6 ਲੱਖ ਰੁਪਈਆ 5 ਸਾਲ ਦਾ ਲੰਪ ਸਮ, ਯਾਨੀ ਕਿ ਇੱਕੋ ਕਿਸ਼ਤ ਵਿੱਚ ਟੈਕਸ ਪੰਜਾਬ ਸਰਕਾਰ ਨੂੰ ਦੇਣਾ ਪਵੇਗਾ। ਇਹ ਮੈਂ ਸਮਝਦਾ ਕਿ ਬਹੁਤ ਵੱਡਾ ਮਜ਼ਾਕ ਤੇ ਧੋਖਾ ਪੰਜਾਬ ਦੇ ਲੋਕਾਂ ਨਾਲ, ਕਿਉਂਕਿ ਪੰਜਾਬ ਦੇ ਕਮਰਸ਼ੀਅਲ ਜਿਹੜੀਆਂ ਪ੍ਰਾਪਰਟੀਆਂ ਦੇ ਓਨਰਸ ਨੇ, ਉਹ ਜਦੋਂ ਕਮਰਸ਼ੀਅਲ ਕੋਈ ਆਗਿਆ ਲੈਂਦੇ ਨੇ, ਉਹ ਚੇਂਜ ਆਫ ਲੈਂਡ ਯੂਜ਼ ਕਰਾਉਂਦੇ ਨੇ। ਉਸ ਦਾ ਬਹੁਤ ਵੱਡੀਆਂ ਫੀਸਾਂ ਪੰਜਾਬ ਸਰਕਾਰ ਨੇ ਪਹਿਲਾਂ ਹੀ ਰੱਖੀਆਂ ਹੋਈਆਂ। ਉਸ ਤੋਂ ਇਲਾਵਾ ਕਿਸੇ ਸ਼ਹਿਰ ਵਿੱਚ ਅਗਰ ਹਨ ਤੇ ਉਹ ਪ੍ਰਾਪਰਟੀ ਦਾ ਟੈਕਸ ਦਿੰਦੇ ਨੇ, ਮਿਊਨਿਸਪਲ ਟੈਕਸ ਦਿੰਦੇ ਨੇ, ਕਈ ਤਰ੍ਹਾਂ ਦਾ ਟੈਕਸ ਦਿੰਦੇ ਨੇ, ਪਰ ਫਿਰ ਉਹਨਾਂ ਨੂੰ ਆਪਣੀ ਪ੍ਰਾਪਰਟੀ 'ਚ ਵੜਨ ਵਾਸਤੇ ਸੜਕ ਤੋਂ ਇਹ access tax ਲਾਉਣਾ ਸਰਾਸਰ ਗਲਤ ਗੱਲ ਹੈ। ਔਰ ਇਸ ਟੈਕਸ ਦੀ ਕੋਈ ਪ੍ਰਵਾਨਗੀ ਨਾ ਪੰਜਾਬ ਦੀ ਵਿਧਾਨ ਸਭਾ 'ਚੋਂ ਲਈ ਪੰਜਾਬ ਸਰਕਾਰ ਨੇ, ਨਾ ਇਸ ਨੂੰ ਪਬਲਿਸਾਈਜ਼ ਕੀਤਾ, ਲੋਕਾਂ ਦੇ ਵਿੱਚ ਕੋਈ ਚਰਚਾ ਕੀਤੀ ਆ, ਨਾ ਇਹਨੂੰ ਐਲਾਨ ਕਰਕੇ ਲਾਇਆ ਗਿਆ। ਚੋਰ ਦਰਵਾਜ਼ੇ ਰਾਹੀਂ ਇਹ ਟੈਕਸ ਲਾ ਕੇ ਪੰਜਾਬ ਸਰਕਾਰ ਹਜ਼ਾਰਾਂ ਕਰੋੜਾਂ ਰੁਪਏ ਦਾ ਬੋਝ ਪਾਉਣ ਜਾ ਰਹੀ ਪੰਜਾਬ ਦੇ ਲੋਕਾਂ ਦਾ। ਔਰ ਉਹ ਆਪਣੀ ਨਾਕਾਮੀ, ਜਿਹੜਾ ਉਹਨਾਂ ਨੇ ਲੁੱਟ ਖਸੁੱਟ ਕੀਤੀ ਆਗੂਆਂ ਨੇ ਤੇ ਅਫਸਰਾਂ ਨੇ, ਜਿਹਦੇ ਕਰਕੇ ਕਰਜ਼ਾ ਚੜਿਆ ਪੰਜਾਬ ਦੇ ਖਜ਼ਾਨੇ ਦੇ ਉੱਤੇ, ਆਪਣੀ ਨਲਾਇਕੀ ਨੂੰ ਲੁਕੋ ਕੇ ਉਹਦਾ ਸਾਰਾ ਜਿਹੜਾ ਬੋਝ ਆ ਉਹ ਪੰਜਾਬ ਦੇ ਆਮ ਜਨਤਾ ਦੇ ਸਿਰ ਦੇ ਉੱਤੇ ਪਾਉਣਾ ਚਾਹੁੰਦੇ ਨੇ। ਔਰ ਦੁਖਦਾਈ ਗੱਲ ਹੈ ਕਿ ਆਪਣੀ ਪ੍ਰਾਪਰਟੀ ਵਿੱਚ ਤੁਸੀਂ ਵੜਨ ਲੱਗੇ ਵੀ ਟੈਕਸ ਦਿਓਗੇ, ਇਹਦਾ ਮਤਲਬ ਤੁਸੀਂ ਤਾਂ ਕਿਰਾਏਦਾਰ ਬਣ ਗਏ ਆਪਣੀ ਮਲਕੀਅਤ ਦੇ ਵਿੱਚ। ਔਰ ਕੱਲ ਨੂੰ ਇਹ ਅੱਜ ਲਾਇਆ access tax ਤੇ ਕੱਲ ਨੂੰ ਲਾ ਦੇਣਗੇ ਐਗਜ਼ਿਟ ਟੈਕਸ, ਕਿ ਜੇ ਬਾਹਰ ਵੀ ਨਿਕਲਣਾ, ਸੜਕ ਤੇ ਪੈਰ ਰੱਖਣਾ ਤੇ ਸਾਨੂੰ ਪੈਸੇ ਜਮ੍ਹਾਂ ਕਰਾਓ। ਸੋ ਇਸ ਲਈ ਇਹ ਹਾਸੋਹੀਣੀ ਗੱਲਾਂ ਵੀ ਨੇ ਔਰ ਮੇਰਾ ਖਿਆਲ ਹੈ ਇਹ ਸ਼ਰਾਰਤੀ ਦਿਮਾਗ ਦਾ ਨਤੀਜਾ ਹੈ।
ਸ਼ਰਾਰਤੀ ਦਿਮਾਗ ਦਾ ਨਤੀਜਾ ਤੁਸੀਂ ਕਹਿੰਦੇ। ਇਹ ਜਿਹੜਾ ਨੁਕਤਾ ਤੁਸੀਂ ਇਸ ਵੇਲੇ ਪ੍ਰੈਸ ਕਾਨਫਰੰਸ ਕਰਕੇ ਚੁੱਕ ਰਹੇ ਹੋ, ਲੱਗਦਾ ਨਹੀਂ ਤੁਹਾਨੂੰ ਇੱਕ ਵਿਧਾਇਕ ਹੋਣ ਦੇ ਨਾਤੇ ਇਹ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਚੁੱਕਣਾ ਚਾਹੀਦਾ ਸੀ ਨੁਕਤਾ?
ਇਹ ਕਿਉਂਕਿ ਮੇਰੇ ਕੋਲ ਅੱਜ ਹੀ ਸਵੇਰੇ ਇਹ ਇਨਫੋਰਮੇਸ਼ਨ ਪਹੁੰਚੀ ਤੇ ਮੈਂ ਆਪਣੀ ਕਨਸਟੀਟੂਐਂਸੀ ਵਿੱਚ ਬਹੁਤ ਇੰਪੋਰਟੈਂਟ ਦੁੱਖ ਦੇ ਜਿਹੜੇ ਸੀਗੇ ਮੈਨੂੰ ਸ਼ਿਰਕਤ ਕਰਨੀ ਸੀਗੀ, ਸੋ ਇਸ ਲਈ ਮੈਂ ਉੱਥੇ ਨਹੀਂ, ਤੇ ਮੈਂ ਇਹ ਸਾਰਾ ਜਿਹੜਾ ਡਿਟੇਲਸ ਆ, ਅਗਰ ਮੀਡੀਆ ਦੇ ਰਾਹੀਂ ਵੀ ਚੱਲਦਾ ਵਾ ਤੇ ਇਹ ਪੰਜਾਬ ਦੀ ਵਿਧਾਨ ਸਭਾ ਵਿੱਚ ਕੱਲ ਚੁੱਕਿਆ ਜਾ ਸਕਦਾ ਵਾ। ਮੈਂ ਆਪਣੇ ਕੁਲੀਗਸ ਨੂੰ, ਕੰਵਰ ਸੰਧੂ ਸਾਹਿਬ ਤੇ ਐਮਐਲਏਜ਼ ਨੂੰ ਇਹ ਸਾਰੇ ਤੱਥ ਜਿਹੜੇ ਨੇ ਉਹ ਭੇਜ ਦੇਣ ਲੱਗਿਆ and they will all raise this issue, ਔਰ ਆਉਣ ਵਾਲੇ ਦਿਨਾਂ ਵਿੱਚ ਇਸ ਨੂੰ ਇਸ਼ੂ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਬਚਾਉਣ ਦਾ ਉਪਰਾਲਾ ਕੀਤਾ ਜਾਵੇ।
ਤੁਹਾਡੀ ਮੌਜੂਦਗੀ ਨਹੀਂ ਹੋਏਗੀ ਵਿਧਾਨ ਸਭਾ ਦੇ ਵਿੱਚ, ਇਹਦਾ ਮਤਲਬ?
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਡਿਸਾਈਡ ਕਰੂੰਗਾ, because ਦੇਖੋ, ਮੈਂ ਆਪਣੀ ਬੇਸਿਕ ਪਾਰਟੀ ਦੀ ਉਹਦੇ ਤੋਂ ਇਸਤੀਫਾ ਦਿੱਤਾ ਹੋਇਆ, ਤਾਂ ਮੈਨੂੰ ਉਹ ਡਿਸਕੁਆਲੀਫਿਕੇਸ਼ਨ ਦੇ ਨੋਟਿਸ ਜਿਹੜਾ ਸੋ ਕਾਲਡ ਕਹਿ ਰਹੀ ਹੈ ਸਰਕਾਰ, so let me deal with that issue first, ਤਾਂ ਆਉਣ ਵਾਲੇ ਸਮੇਂ 'ਚ ਮੈਂ ਦੱਸ ਸਕੂੰ।
ਮੈਂ ਇਸੇ ਨੋਟਿਸ ਦੇ ਨਾਲ ਸੰਬੰਧਿਤ ਥੋੜ੍ਹਾ ਜਿਹਾ HS ਫੂਲਕਾ ਹੋਰਾਂ ਦੀ ਗੱਲ ਕਰ ਲੈਂਦਾ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਮਤਾ ਪਾਇਆ ਸੀ, ਮਤਾ ਪਾਸ ਕਰ ਦਿੱਤਾ ਗਿਆ। ਪਹਿਲਾਂ ਤਾਂ 2 ਦਿਨ ਤੋਂ akali dal ਨੇ ਕੋਈ ਗੱਲ ਨਹੀਂ ਕੀਤੀ ਸੀਗੀ, ਪਰ ਜਿਵੇਂ ਮਤਾ ਪਾਸ ਹੁੰਦਾ ਤੇ akali dal ਫੂਲਕਾ ਹੋਰਾਂ ਦੀ ਜਿਹੜੀ ਪ੍ਰੈਜ਼ੈਂਸ ਹੈ ਵਿਧਾਨ ਸਭਾ ਦੇ ਵਿੱਚ, ਉਹਨੂੰ ਲੈ ਕੇ ਸਵਾਲ ਚੁੱਕਣ ਲੱਗ ਪੈਂਦੇ ਨੇ ਕਿ ਭਾਈ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ, ਇਹ ਇੱਥੇ ਰਹਿ ਸਕਦੇ ਜਾਂ ਨਹੀਂ ਰਹਿ ਸਕਦੇ। ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਨਹੀਂ, ਫੁਲਕਾ ਜੀ ਉੱਥੇ ਬੈਠਦੇ ਨੇ, ਜਾਂਦੇ ਨੇ, ਇਸਤੀਫਾ ਦੇਣ ਤੋਂ ਬਾਅਦ ਉਹਦਾ ਜਵਾਬ ਤਾਂ ਉਹੀ ਦੇਣਗੇ।
ਜੀ।
ਪਰ ਅਕਾਲੀਆਂ ਦਾ ਜਿਹੜਾ ਇਹ ਕ੍ਰਿਟਿਸਿਜ਼ਮ ਹੈ, ਇਹ ਬਣਦਾ ਨਹੀਂਗਾ, because akali dal SGPC ਦੇ ਨਜਾਇਜ਼ ਕਾਬਜ ਆ, akali dal ਉਹਦੇ ਫੰਡਸ ਦੀ ਦੁਰਉਪਯੋਗ ਕਰਦਾ ਵਾ। ਇਸ ਲਈ ਇਹ ਜਿਹੜਾ ਰੈਜ਼ੋਲੂਸ਼ਨ ਪਾਸ ਹੋਇਆ, ਅਸੀਂ ਇਹਦੀ ਸਪੋਰਟ ਕਰਦੇ ਹਾਂ ਕਿ ਇਲੈਕਸ਼ਨਸ ਪੰਜਾਬ ਦੇ ਵਿੱਚ ਐਸਜੀਪੀਸੀ ਦੀਆਂ ਛੇਤੀ ਤੋਂ ਛੇਤੀ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਐਸਜੀਪੀਸੀ ਨੂੰ ਜਿਹੜਾ ਉਹਦਾ ਮਕਸਦ ਹੈ ਸਰਬੱਤ ਦੇ ਭਲੇ ਦਾ, ਐਜੂਕੇਸ਼ਨ ਤੇ ਹੈਲਥ ਕੇਅਰ ਤੇ ਗਰੀਬ ਲੋਕਾਂ ਦੀ ਸੇਵਾ ਕਰਨ ਦਾ, ਉਹ ਆਪਣਾ ਮਕਸਦ ਪੂਰਾ ਕਰ ਸਕਣ। ਅੱਜ ਦੀ ਡੇਟ ਵਿੱਚ ਉਹਦੀ ਗੋਲਕ ਬਾਦਲਾਂ ਦੇ ਕਬਜ਼ੇ ਵਿੱਚ।
ਜੀ, ਇਹਦਾ ਮਤਲਬ ਲੋਕ ਭਲਾਈ ਦੇ ਕੰਮ ਐਸਜੀਪੀਸੀ ਇਸ ਸਮੇਂ ਨਹੀਂ ਕਰ ਰਹੀ।
ਨਹੀਂ, ਐਸਜੀਪੀਸੀ ਨੂੰ ਜਿਸ ਵੱਡੇ ਪੱਧਰ ਦੇ ਉੱਤੇ ਇਹ ਕਾਰਜ ਕਰਨੇ ਚਾਹੀਦੇ ਨੇ ਔਰ ਜਿਹੜਾ ਇਹਦਾ ਬਜਟ ਜਿੱਡਾ ਵੱਡਾ ਹੋਣਾ ਚਾਹੀਦਾ, ਮੇਰਾ ਇਹ ਇਲਜ਼ਾਮ ਨਹੀਂ, ਇਹ ਲੋਕ ਜਾਣਦੇ ਨੇ ਕਿ ਐਸਜੀਪੀਸੀ ਵਿੱਚ ਲਗਭਗ ਉੱਦਾਂ ਦੀ ਕਰਪਸ਼ਨ ਹੈ ਜਿੱਦਾਂ ਦੀ ਗਵਰਨਮੈਂਟ ਮਸ਼ੀਨਰੀ ਤੇ ਗਵਰਨਮੈਂਟ ਸਿਸਟਮ ਦੇ ਵਿੱਚ ਉੱਦਾਂ ਦੀ ਕਰਪਸ਼ਨ ਹੀ ਆ। ਅਗਰ ਇਹਨਾਂ ਲੋਕਾਂ ਨੂੰ ਪਰੇ ਕੀਤਾ ਜਾਵੇ ਜਿਹੜੇ ਸਿਆਸਤ ਤੋਂ ਪ੍ਰੇਰਿਤ ਬਾਦਲ ਵਰਗੇ ਜਿਨ੍ਹਾਂ ਨੇ ਕਬਜ਼ਾ ਕੀਤਾ, ਸਾਡਾ ਇਹ ਮੰਨਣਾ ਕਿ ਐਸਜੀਪੀਸੀ ਦਾ ਬਜਟ ਕਈ ਗੁਣਾ ਜ਼ਿਆਦਾ ਵੱਧ ਸਕਦਾ ਔਰ ਉਸ ਪੈਸੇ ਦੇ ਨਾਲ ਗਰੀਬਾਂ ਤੱਕ ਬਹੁਤ ਸਾਰੀਆਂ ਸਹੂਲਤਾਂ ਪੰਜਾਬ ਦੀਆਂ ਜਿਹੜੀਆਂ ਸਰਕਾਰਾਂ ਨਹੀਂ ਦੇ ਸਕਦੀਆਂ, ਐਸਜੀਪੀਸੀ ਮੁਹੱਈਆ ਕਰਾ ਸਕਦੀ।
ਇੱਕ ਆਖਰੀ ਸਵਾਲ ਹੈ, ਕਿਉਂਕਿ ਤੁਹਾਡਾ ਪੀਡੀਏ ਬਣਨ ਜਾ ਰਿਹਾ, ਪੀਡੀਏ ਦੇ ਵਿੱਚ ਟਕਸਾਲੀ ਅਕਾਲੀ ਵੀ ਸ਼ਾਮਲ ਨੇ। ਕੱਲ੍ਹ ਹੀ ਤੁਹਾਡੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਵੀ ਸੀ, ਸੇਵਾ ਸਿੰਘ ਸੇਖਵਾਂ ਹੋਰੀ, ਬੀਰ ਦਵਿੰਦਰ ਹੋਰੀ ਸਾਰੇ ਉੱਥੇ ਸੀਗੇ। ਜਦੋਂ ਸੇਖਵਾਂ ਹੋਰਾਂ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਜਦੋਂ ਗੱਠਜੋੜ ਦੀ ਗੱਲ ਚੱਲੀ ਕਿ ਆਮ ਆਦਮੀ ਪਾਰਟੀ ਕਿਉਂ ਨਹੀਂ ਆ ਰਹੀ, ਸੋ ਉਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਲੈ ਕੇ ਨਾ ਤਾਂ sukhpal khaira ਤੇ ਨਾ ਭਗਵੰਤ ਮਾਨ ਸੰਜੀਦਾ ਨਹੀਂ ਹੈ, ਗੰਭੀਰ ਨਹੀਂ ਹੈ।
ਇਸ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਸਭ ਤੋਂ ਜ਼ਿਆਦਾ ਯਤਨ ਕਿ ਇਸ ਨੂੰ ਕਿਸੇ ਤਰੀਕੇ ਨਾਲ ਸਿਰੇ ਚੜਾਇਆ ਜਾਵੇ, ਮੈਂ ਉਸ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਐਫਰਟਸ ਕੀਤੇ ਨੇ ਔਰ ਹੁਣ ਵੀ ਐਫਰਟਸ ਜਾਰੀ ਨੇ। ਉਹਨਾਂ ਨੇ ਮੇਰੇ ਮੁਤਲਕ ਕੀ ਕਹਿਣਾ ਸੀਗਾ, ਜੋ ਕਹਿਣਾ ਸੀ ਉਹ ਕਹਿ ਸਕਦੇ ਨੇ, ਪਰ ਮੈਂ ਆਪਣੇ ਐਫਰਟਸ ਜਾਰੀ ਰੱਖੂੰਗਾ ਔਰ ਮੈਨੂੰ ਪੂਰਨ ਆਸ ਹੈ ਕਿ ਇਹ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਜਿਹੜਾ ਵਾ ਇਹ ਅਵਸ਼ ਸਿਰੇ ਚੜ੍ਹੇਗਾ। ਔਰ ਅਸੀਂ ਪਿਛਲੇ ਦਿਨਾਂ ਵਿੱਚ ਮੀਡੀਆ ਤੋਂ ਹਟ ਕੇ ਵੀ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਨੇ ਔਰ ਅਸੀਂ ਨੇੜੇ ਹਾਂ ਬਿਲਕੁਲ, ਔਰ ਆਉਣ ਵਾਲੇ ਦਿਨਾਂ 'ਚ ਅਸੀਂ ਇਸ ਗੱਠਜੋੜ ਨੂੰ ਜ਼ਰੂਰ ਸਿਰੇ ਲਾਵਾਂਗੇ। ਸੋ ਇਸ ਲਈ ਇਹ ਕਹਿਣਾ ਕਿ ਮੈਂ ਸੀਰੀਅਸ ਨਹੀਂਗਾ, ਇਹ ਜਿਹੜੇ ਕਹਿ ਰਹੇ ਨੇ ਉਹਨਾਂ ਨੂੰ ਪਤਾ ਵਾ ਮੈਂ ਕਿੰਨਾ ਕੁ ਸੀਰੀਅਸ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ sukhpal khaira, ਜਿਨ੍ਹਾਂ ਦਾ ਖਾਸ ਤੌਰ ਤੇ ਜਿਹੜੇ ਟੈਕਸ ਲਗਾਏ ਗਏ ਆ, ਕਰ ਲਗਾਏ ਗਏ ਪੰਜਾਬ ਦੇ ਲੋਕਾਂ ਦੇ ਉੱਤੇ, ਉਹਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਜਲੰਧਰ ਦੇ ਵਿੱਚ ਔਰ ਇਹਨੂੰ ਇੱਕ ਨਾਦਰਸ਼ਾਹੀ ਫਰਮਾਨ ਜਿਹੜਾ ਆ ਪੰਜਾਬ ਸਰਕਾਰ ਦਾ ਦੱਸਿਆ ਗਿਆ। ਫਿਲਹਾਲ ਇਹ ਨੁਕਤਾ ਕਿੱਥੋਂ ਤੱਕ ਜਾਂਦਾ ਆ, ਸਰਕਾਰ ਇਹਦੇ ਉੱਤੇ ਕੀ ਜਵਾਬਦੇਹੀ ਦਿੰਦੀ ਹੈ ਕਿ ਕਿਉਂ ਟੈਕਸ ਲਗਾਏ ਗਏ, ਜਾਂ ਇਹ ਟੈਕਸ ਲਗਾਏ ਜਾਣ ਦੀ ਖਬਰ ਸੱਚੀ ਹੈ, ਝੂਠੀ ਹੈ, ਉਹ ਬਾਅਦ ਦੇ ਵਿੱਚ ਪਤਾ ਲੱਗੇਗਾ। ਪਰ ਇਸ ਸਭ ਨੂੰ ਲੈ ਕੇ ਸਿਆਸਤ ਜ਼ਰੂਰ ਸ਼ੁਰੂ ਹੋ ਗਈ ਹੈ। ਕੈਮਰਾਮੈਨ ਜੈ ਦੇ ਨਾਲ ਜਸਵੀਰ, tv punjab, Jalandhar.